ਜੀ ਸਰ ਅੱਜ ਅਸੀਂ ਚੌਧਰੀ ਮੈਡੀਸਨ ਸੈਂਟਰ ਨਾਗਰਾ फाटक ਤੇ ਲੱਗੇ ਇੱਕ ਮੈਡੀਕਲ ਸਟੋਰ ਹੈ ਜੀ ਉਥੇ ਪੁਲਿਸ ਪਾਰਟੀ ਦੀ ਸ਼ਮੂਲੀਅਤ ਦੇ ਨਾਲ ਜੁਆਇੰਟ ਇਨਸਪੈਕਸ਼ਨ ਕੀਤੀ ਐਂਡ ਇਨਸਪੈਕਸ਼ਨ ਦੇ ਦੌਰਾਨ ਸਾਨੂੰ ਉਥੇ 17 ਟਾਈਪਸ ਆਫ ਮੈਡੀਸਨ ਜਿਹੜੀਆਂ ਨੇ ਅਸੀਂ ਡਰਗਨ ਕੋਸਮੈਟਿਕ ਐਕਟ ਦੇ ਅੰਡਰ ਸੀਜ਼ ਕੀਤੀਆਂ ਨੇ ਜੀ ਉਥੋਂ ਜਿਹੜਿਆ ਕਿ ਨਸ਼ਾ ਨਸ਼ੇ ਦੇ ਤੌਰ ਤੇ ਅੱਜ ਕੱਲ ਯੂਥ ਵੱਲੋਂ ਵਰਤੋਂ ਕੀਤੀਆਂ ਜਾ ਰਹੀਆਂ ਨੇ ਤੇ ਸੀਜ਼ ਕਰਕੇ ਅਸੀਂ ਉਹਦੇ ਤਹਿਤ ਡਰਗ ਐਂਡ ਕਾਸਮੈਟਿਕ ਐਕਟ ਦੇ ਅੰਡਰ ਕਾਰਵਾਈ ਸਟਾਰਟ ਕਰ ਦਿੱਤੀ ਹੈ ਜੀ ਉਸ ਤੋਂ ਅੱਗੇ ਜਿੱਦਾਂ ਜਿੱਦਾਂ ਸਾਨੂੰ ਡਿਸਕਲੋਜ਼ਰ ਹੋ ਰਿਹਾ ਹੈ ਕਿ ਕਿੱਥੋਂ ਮੈਡੀਸਿਨਸ ਆਈਆਂ ਨੇ ਅਸੀਂ ਉਹਦੀ ਵੀ ਜਾਂਚ ਪੜਤ ਕਰ ਰਹੇ ਹਾਂ ਐਂਡ ਉਹਦੇ ਉਹਦੇ ਅੱਗੇ ਕੰਟੀਨਿਊਟੀ ਦੇ ਵਿੱਚ ਜੀ ਅੱਜ ਅਸੀਂ ਇੱਥੇ ਦਿਲਕੁਸ਼ਾ ਮਾਰਕੀਟ ਦੇ ਵਿੱਚ ਇੱਕ ਮੈਡੀਕਲ ਸਟੋਰ ਹੈ ਕਰਨ ਫਾਰਮਾ ਉੱਥੇ ਵੀ ਆ ਕੇ ਇਨਸਪੈਕਸ਼ਨ ਕੀਤੀ ਹੈ ਜੀ ਉਥੋਂ ਐਸਾ ਚ ਰਿਕਵਰੀ ਕੋਈ ਨਹੀਂ ਹੋਈ ਤਸੀਂ ਉਹਨਾਂ ਦਾ ਰਿਕਾਰਡ ਜਿਹੜਾ ਹੈ ਉਹ ਸਾਰਾ ਲੈ ਲਿਆ ਹੈ ਤੇ ਉਹਦੀ ਅੱਗੇ ਜਾਂਚ ਕੀਤੀ ਜਾਏਗੀ। ਆਰਡਰ ਕਿੰਨੀ ਸ਼ਾਪਸ ਤੇ ਤੁਸੀਂ ਹੁਣ ਤੱਕ ਚੈਕਿੰਗ ਕਰ ਚੁੱਕੇ? ਜੀ ਅੱਜ ਅਸੀਂ ਦੋ ਸ਼ਾਪਸ ਤੇ ਕੀਤੀਆਂ ਨੇ ਫਿਲਹਾਲ। तारा रिकवर रिकवर और और रिकवरी तारा तारा ਦੀਆਂ ਮੈਡੀਸਿਨਸ ਜਿਹੜੀਆਂ ਨੇ ਅਸੀਂ ਚੌਧਰੀ ਮੈਡੀਸਨ ਸੈਂਟਰ ਤੋਂ ਰਿਕਵਰ ਕੀਤੀਆਂ ਨੇ ਤੇ ਹੁਣ ਤਾਂ ਕੋਈ ਅਜਿਹਾ ਅਰੈਸਟ ਵੀ ਕਰਾ ਲੈਣਾ ਕੋਈ ਹੈਂਡੀਪੈਸ ਦਾ ਕੋਈ ਮਾਮਲਾ ਬਣਦਾ ਹੀ ਨਹੀਂ ਹਾਂ ਲੇਕਿਨ ਨੇ ਜਿਹੜੀਆਂ ਦਵਾਈਆਂ ਜੀ ਅਸੀਂ ਰਿਕਵਰ ਕੀਤੀਆਂ ਨੇ ਉਹ ਐਂਡੀਪੀਐਸ ਦੀ ਹੱਦ ਵਿੱਚ ਨਹੀਂ ਆਉਂਦੀਆਂ ਉਹ ਡਰਗ ਐਂਡ ਕੋਸਮੈਟਿਕ ਦੇ ਅੰਡਰ ਕਵਰ ਹੁੰਦੀਆਂ ਨੇ ਸੋ ਉਹਦੀ ਸਾਰੀ ਰਿਕਵਰੀ ਕਰਕੇ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਨੈਕਸਟ ਜੋ ਕਾਰਵਾਈ ਹੈ ਅਮਲ ਦੇ ਵਿੱਚ ਲਿਆਵਾਂਗੇ ਜਿਵੇਂ ਕਿ ਗਵਰਨਮੈਂਟ ਦੇ ਵੱਲੋਂ ਉਪਰਾਲਾ ਸ਼ੁਰੂ ਕੀਤਾ ਹੈ ਯੁੱਧ ਨਸ਼ਾ ਵਿਰੋਧ ਉਹਦੇ ਵਿੱਚ ਇੱਕ ਸਟੈਪ ਲੈਂਦੇ ਹੋਏ ਜਿਹੜਾ ਮੈਡੀਕਲ ਨਸ਼ਾ ਹੈਗਾ ਉਹਦੇ ਖਿਲਾਫ ਵੀ ਸਰਕਾਰ ਵੱਲੋਂ ਇਹ ਮੁਹਿੰਮ ਚਾਰੀ ਕੀਤੀ ਗਈ ਹੈ ਤੇ ਐਸ ਪਰ ਦੀ ਪਲਾਨਿੰਗ ਐਂਡ ਆਰਡਰਸ ਸੀਨੀਅਰਸ ਦੇ ਥਰੂ ਇੰਟੀਮੇਸ਼ਨ ਦਿੱਤੀ ਗਈ ਹੈ ਕਿ ਜਿਹੜਾ ਵੀ ਮੈਡੀਕਲ ਨਸ਼ਾ ਉਹਨੂੰ ਉਹਦੇ ਤੇ ਰੋਕੂ ਕਾਰਵਾਈ ਕੀਤੀ ਜਾ ਸਕੇ ਤੇ ਜਿਹੜਾ ਵੀ ਡਰੱਗਸ ਜੇ ਕਿਸੇ ਤੋਂ ਬਰਾਮਦ ਹੁੰਦੇ ਨੇ ਤੇ ਉਹਦੇ ਤੇ ਲੀਗਲ ਐਕਸ਼ਨ ਕੀਤਾ ਜਾਏ ਤੇ ਉਹਦੇ ਵਿੱਚ ਇੱਕ ਸਟੈਪ ਲੈਂਦੇ ਹੋਏ ਅਸੀਂ ਮੂਵ ਫਰਦਰ ਕੀਤਾ ਜੀ ਸਰ ਕਿਹੜੀ ਦੁਕਾਨ ਕਿਹੜੀ ਜਗ੍ਹਾ ਤੋਂ ਤੇ ਕਿਹੜੀਆਂ ਰਿਪੋਰਟਾਂ ਪਹਿਲਾਂ ਤਾਂ ਇੱਕ ਨਾਗਰਾ ਪਿੰਡ ਦੇ ਵਿੱਚ ਡਿਵੀਜ਼ਨ ਨੰਬਰ 1 ਏਰੀਆ ਦੇ ਵਿੱਚ ਕੀਤੀ ਗਈ ਸੀ ਉਹਦੇ ਤੋਂ ਕੰਟੀਨਿਊਇੰਗ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਲੱਗਿਆ ਤੇ ਅੱਗੇ ਵੇਰੀਅਸ ਪਲੇਸਸ ਤੇ ਅਸੀਂ ਅੱਗੇ ਮੂਵ ਕਰਦੇ ਹੋਏ ਦੀ ਕੜੀ ਦੇ ਵਿੱਚ ਇੱਕ ਇੱਥੇ ਵੀ ਪੌਂਡਾ ਨਸ਼ਾ ਮਿਲ ਰਿਹਾ ਵੀ ਉਸ ਦੁਕਾਨ ਤੋਂ ਜੋ ਜੋ ਕਿ ਸਾਈਕੋਟ੍ਰੋਪਿਕ ਡਰੱਗਸ ਹੁੰਦੇ ਆ ਨਾਟ ਇਨ ਦੀ ਐਨਡੀਪੀਐਸ ਕੇਸ ਆਈ ਊਡ ਸੇ ਬਾਕੀ ਡਰੱਗ ਇਨਸਪੈਕਟਰ ਮੈਮ ਸਾਡੇ ਨਾਲ ਨਾਲ ਤੁਹਾਨੂੰ ਬੈਟਰ ਗਾਈਡ ਕਰpanਗੇ ਜਿੰਨੀ ਕੀ ਮੇਰੀ ਲਿਮਿਟਡ ਨੋਲੇਜ ਹੈ ਉਹਦੇ ਅਕੋਰਡਿੰਗ ਸਾਨੂੰ ਐਸੇ ਕੁਝ ਡਰੱਗਸ ਮਿਲੇ ਹੈਗੇ ਜਿਹੜੇ ਕਿ ਮਾਈਂਡ ਆਲਟਰ ਕਰਦੇ ਹੈਗੇ ਬਟ ਮੇਬੀ ਪ੍ਰੈਸਕ੍ਰਾਈਬਡ ਐਸ ਵੈਲ ਦੁਕਾਨ ਮਾਲਕ ਜਿਹੜਾ ਹੈਗਾ ਫੰਡ ਹੈ ਉਹ ਨੈਸਟ ਹੈ ਕੁਝ ਦੇਖੋ ਲੀਗਲ ਪ੍ਰੋਸੀਡਿੰਗ ਸਾਨੂੰ ਜਿਵੇਂ ਵੀ ਡਰੱਗ ਇਨਸਪੈਕਟਰ ਮੈਮ ਗਾਈਡ ਕਰਨਗੇ ਕਿ ਪੁਲਿਸ ਵੱਲੋਂ ਕੀ ਚਾਹੀਦੀ ਹੈਗੀ ਉਹ ਅਸੀਂ ਕਰਾਂਗੇ ਹਲੇ ਅਸੀਂ ਇੱਕ ਸਾਡਾ ਰੋਲ ਇਹਦੇ ਚ ਹੁੰਦਾ ਕਿ ਲਾਅ ਐਂਡ ਆਰਡਰ ਤੇ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਦੇ ਲਈ ਕਿ ਕੋਈ ਅਮੈਦੀ ਅਨਵਾਰੈਂਟੀਡਿਸ਼ਨ ਨਾ ਹੋਵੇ ਜੀ ਇਸ ਕਰਕੇ ਜੀ